ਬਰਾਂਡੇ 'ਚ ਕੂਲਰ ਲਗਾ ਕੇ ਸੁੱਤਾ ਰਿਹਾ ਪਰਿਵਾਰ, ਪਿੱਛੋਂ ਚੋਰਾਂ ਨੇ ਕੀਤਾ ਹੱਥ ਸਾਫ਼। ਬੰਦ ਪਏ ਕਮਰੇ 'ਚ ਜਾਲੀ ਤੋੜ ਵੜੇ ਚੋਰ, ਲੱਖਾਂ ਦੇ ਗਹਿਣੇ ਅਤੇ ਨਕਦੀ ਚੋਰੀ ਕਰ ਹੋਏ ਰਫੂ ਚੱਕਰ। ਜੇਕਰ ਤੁਸੀਂ ਵੀ ਘਰ ਦੇ ਵਿਹੜੇ ਦੇ ਵਿੱਚ ਸੌਂਦੇ ਹੋ ਤਾਂ ਇਹ ਖਬਰ ਜ਼ਰੂਰ ਦੇਖ ਲਵੋ, ਕਿਤੇ ਕੱਲ ਨੂੰ ਤੁਹਾਡੇ ਨਾਲ ਵੀ ਅਜਿਹੀ ਘਟਨਾ ਨਾ ਵਾਪਰ ਜਾਵੇ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਥਾਣਾ ਦੀਨਾਨਗਰ ਦੇ ਤਹਿਤ ਆਉਂਦੇ ਕਈ ਇਲਾਕਿਆਂ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਬੀਤੀ ਰਾਤ ਪਿੰਡ ਮੱਦੋਵਾਲ ਵਿਖੇ ਘਰ ਦੇ ਪਿਛਲੇ ਪਾਸਿਓਂ ਜਾਲੀ ਤੋੜ ਕੇ ਚੋਰ ਘਰ ਦੇ ਬੰਦ ਪਏ ਕਮਰੇ ਦੇ ਵਿੱਚ ਦਾਖਲ ਹੋ ਗਏ ਤੇ ਗਿਆਰਾਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਵੀਹ ਹਜ਼ਾਰ ਰੁਪਏ ਦੇ ਕਰੀਬ ਨਕਦੀ ਚੋਰੀ ਕਰ ਲੈ ਗਏ। ਤਾਂ ਪਰਿਵਾਰ ਬਾਹਰ ਬਰਾਂਡੇ ਦੇ ਵਿੱਚ ਕੂਲਰ ਲਗਾ ਕੇ ਸੁੱਤਾ ਪਿਆ ਸੀ, ਤਾਂ ਪਰਿਵਾਰ ਨੂੰ ਭਿਣਕ ਤੱਕ ਹੀ ਨਹੀਂ ਲੱਗਦੀ ਕਿ ਉਹਨਾਂ ਦੇ ਬੰਦ ਪਏ ਕਮਰੇ ਦੇ ਵਿੱਚ ਚੋਰੀ ਹੋ ਰਹੀ ਹੈ। ਤਾਂ ਜਿਵੇਂ ਹੀ ਉਹ ਸਵੇਰੇ ਉੱਠੇ ਤਾਂ ਕਮਰਾ ਅੰਦਰੋਂ ਬੰਦ ਸੀ, ਤਾਂ ਜਿਵੇਂ ਹੀ ਕਮਰਾ ਖੋਲ੍ਹਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਤਾਂ ਸਾਰਾ ਸਮਾਨ ਜਿਹੜਾ ਕਿ ਖਿਲਰਿਆ ਹੋਇਆ ਸੀ, ਤਾਂ ਸੋਨੇ ਚਾਂਦੀ ਦੇ ਗਹਿਣੇ ਅਤੇ ਹਜ਼ਾਰਾਂ ਰੁਪਇਆਂ ਦੀ ਨਕਦੀ ਚੋਰੀ ਹੋ ਗਈ ਅਤੇ ਚੋਰ ਰਫੂ ਚੱਕਰ ਹੋ ਗਏ।
ਮੇਰਾ ਨਾਮ ਸਾਹਿਬ ਸਿੰਘ ਆ, ਸਨ ਚੂਰ ਸਿੰਘ, ਪਿੰਡ ਮੱਦੋਵਾਲ। ਰਾਤ ਅਸੀਂ ਕੂਲਰ ਲਾ ਕੇ ਬਾਹਰ ਸੁੱਤੇ ਸੀ ਤੇ ਚੋਰਾਂ ਨੇ ਸਾਡੀ ਗਰਿੱਲ ਤੋੜ ਕੇ ਚੋਰੀ ਕੀਤੀ ਹੈ, ਜਿਹਦੇ ਜਿਹਦੇ ਵਿੱਚੋਂ ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ, ਅਠਾਰਾਂ ਉੱਨੀ ਹਜ਼ਾਰ ਰੁਪਇਆ ਸਾਡਾ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਇਹਨਾਂ ਨਹੀਂ ਜੀ ਪਤਾ, ਸੁੱਤੇ ਇਹਨਾਂ ਨਹੀਂ ਕਹਿ ਸਕਦੇ।
ਅੱਛਾ ਜੀ, ਕੋਈ ਆਵਾਜ਼ ਵੂਜ ਨਹੀਂ ਸੁਣੀ ਤੁਹਾਨੂੰ?
ਨਹੀਂ, ਆਵਾਜ਼ ਨਹੀਂ ਸੁਣੀ।
ਅੱਛਾ ਜੀ, ਤੇ ਪੁਲਿਸ ਆਈ ਹੈ ਆਪਣੇ ਦੇਖਦੀ ਵੀ ਹੈ?
ਹਾਂ, ਪੁਲਿਸ ਆਈ, ਮੌਕਾ ਦੇਖ ਗਿਆ।
ਤੇ ਘਰ ਪਰਿਵਾਰ ਸਾਰਾ ਘਰ ਹੀ ਸੀ ਜਾਂ ਬਾਹਰ ਗਏ?
ਹਾਂਜੀ, ਬਾਹਰ ਸੁੱਤੇ ਸੀ, ਸਾਰਾ ਪਰਿਵਾਰ ਘਰ ਹੀ ਹੈ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ ਕੋਈ?
ਹਾਂਜੀ, ਮੈਂ ਸਵੇਰੇ ਉੱਠਿਆ ਪੰਜ ਕੁ ਵਜੇ ਨਾਲ, ਪੱਠੇ ਪਾਉਣ ਗਿਆ ਡੰਗਰਾਂ ਨੂੰ, ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤੇ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਕੋਈ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਜੀ?
ਹਾਂਜੀ, ਉਹਨਾਂ ਨੂੰ ਮਤਲਬ ਸੋਫੇ ਲਾ ਤੇ ਦੇ ਨਾ, ਸੋਫਾ ਲਾਇਆ ਉੱਧਰੋਂ ਮੇਜ਼ ਲਾਇਆ ਦਾ ਸੀ।
ਠੀਕ।
ਹਾਂਜੀ।
ਬੰਦਿਆਂ ਦੀ ਪਛਾਣ ਹੋ ਸਕਦੀ ਕਿਹੜੇ ਨੇ, ਕੋਈ ਸ਼ੱਕ ਦੇ ਆਧਾਰ?
ਨਹੀਂ ਜੀ, ਦੇਖੇ ਨਹੀਂ, ਨਹੀਂ ਕਿੱਦਾਂ ਇਹਨੂੰ ਕਹਿ ਸਕਦੇ।
ਕੋਈ ਲੱਗ ਰਿਹਾ ਕਿ ਸੀਸੀਟੀਵੀ ਕੈਮਰਾ ਨਹੀਂ ਲੱਗਾ ਹੋਇਆ?
ਦੂਰ ਪੈ ਜਾਂਦੇ ਆ।
ਇਹ ਇਹਨਾਂ ਦੇ ਘਰ ਜੀ ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ। ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ, ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ ਦੋ ਤਿੰਨ ਤਿੰਨ ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਅਤੇ ਵੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਅਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲਗਭਗ ਗਿਆਰਾਂ ਬਾਰਾਂ ਲੱਖ ਦਾ ਹੋ ਗਿਆ ਜੀ। ਹਾਂਜੀ।
Chardikla Time ਟੀਵੀ ਲਈ ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਖਾਸ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.